Punjab University Chandigarh, ਜਿਸ ਦੀ ਕੰਟੀਨ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਜਦੋਂ ਕੁਝ ਸਟੂਡੈਂਟ ਖਾਣਾ ਖਾਣ ਲਈ ਕੰਟੀਨ ਵਿੱਚ ਜਾਂਦੇ ਹਨ ਤਾਂ ਉਹਨਾਂ ਨੂੰ ਖਾਣੇ ਵਿੱਚ ਕੁਝ ਖਰਾਬੀ ਲੱਗਦੀ ਹੈ, ਤਾਂ ਸ਼ੱਕ ਹੋਣ ਤੇ ਉਹ ਕੰਟੀਨ ਦੀ ਕਿਚਨ ਵਿੱਚ ਜਾਂਦੇ ਹਨ। ਜਦੋਂ ਖਾਣਾ ਦੇਖਦੇ ਹਨ ਤਾਂ ਹੈਰਾਨ ਹੀ ਰਹਿ ਜਾਂਦੇ ਹਨ। ਜਿਹੜਾ ਖਾਣਾ ਉਹਨਾਂ ਨੂੰ ਪਰੋਸਿਆ ਜਾ ਰਿਹਾ ਸੀ, ਉਸ ਵਿੱਚ ਕਾਕਰੋਚ ਤੇ ਹੋਰ ਕੀੜੇ ਮਕੌੜੇ ਫਿਰਦੇ ਨਜ਼ਰ ਆਉਂਦੇ ਹਨ ਤੇ ਜਦੋਂ ਹਰੀਆਂ ਸਬਜ਼ੀਆਂ ਦੇਖਦੇ ਹਨ ਤਾਂ ਉਹ ਵੀ ਗਲੀਆਂ ਸੜੀਆਂ ਸਨ, ਜਿਸ ਤੋਂ ਬਾਅਦ ਸਟੂਡੈਂਟਾਂ ਨੇ ਉੱਥੇ ਹੀ ਰੌਲਾ ਪਾ ਦਿੱਤਾ ਤੇ ਸਖਤ ਕਾਰਵਾਈ ਦੀ ਮੰਗ ਕੀਤੀ। ਤੁਸੀਂ ਵੀ ਦੇਖੋ ਵਾਇਰਲ ਹੋ ਰਹੀ ਹੈ ਪੂਰੀ ਵੀਡੀਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।
ਮੀਲ ਵਾਲਿਆਂ ਦੇ ਸਾਰੇ ਸਮਾਨ 'ਚ ਕੋਕਰੋਚ ਆ। ਆ ਇੱਥੇ ਆ, ਇਹਦੇ ਵਿੱਚ ਪਿਆ ਆ ਨਿਊਡਲਾਂ, ਇਹਦੇ ਵਿੱਚ ਵੀ ਆ ਦੇਖੋ ਬਾਹਰ ਤੁਰਿਆ ਫਿਰਦਾ ਆ। ਆਹ ਦੇਖੋ ਪਨੀਰ ਜਾਂ ਪਨੀਰ ਕੀ ਆ ਪਤਾ ਨਹੀਂ। ਪੂਰੀ ਵੀਡੀਓ ਬਣਾ ਦੋ। ਆਹ ਦੇਖੋ, ਆ ਗਲੇ ਹੋਏ ਆ ਗਲੇ ਹੋਏ ਸ਼ਿਮਲਾ ਮਿਰਚ ਪਕਵਾਨ ਮੀਲ ਵਾਲਿਆਂ ਦੇ ਜਿਹੜੇ ਸਾਰੇ ਜਣੇ ਖਾਂਦੇ ਹੁੰਦੇ ਆ। ਆਹ ਦੇਖੋ ਸਾਰੇ। ਇਹਨੂੰ ਢੇਰੀ ਕਰ ਲੋ। ਨਹੀਂ ਨਹੀਂ, ਉਹਦੇ ਉੱਪਰ ਇਕੱਠਾ ਕਰ ਲੈਣਗੇ ਆਪੇ ਆਉਂਦਾ, ਇਹਦੇ ਤੇ ਹੈਗਾ ਹੀ ਆ। ਆਹ ਦੇਖੋ ਗਲੇ ਗਲੇ ਹੋਏ ਸ਼ਿਮਲਾ ਮਿਰਚ ਸਾਰੇ। ਆ ਵੀ ਖੋਲ ਲਓ, ਇਹਦੇ 'ਚ ਵੀ ਦੇਖ ਲਓ ਕੀ ਨਿਕਲਦਾ। ਪਾੜੇ ਦੋ ਇਹਨੂੰ, ਦੇਖ ਤਾਂ ਸਹੀ ਕੀ ਆ, ਪਾੜ ਲਓ ਇਹਨੂੰ, ਪਾੜ ਲਓ। ਆ ਸਾਰਾ ਗੰਦ ਤੁਸੀਂ ਜਿਹੜਾ ਖਾ ਰਹੇ ਹੋ।